ਮੁਸਲਮਾਨ ਅਤੇ ਮੱਕੇ ਤੋਂ ਪਰਾਂ ਜਾੜਿਆ ਨਾ ਹਾਂਜੀ ਹਾਂਜੀ ਮੁਸਲਮਾਨ ਮੱਕੇ ਤੋਂ ਪਰਾਂ ਜਾੜਿਆ ਨਾ ਅਤੇ ਸਾਡੇ ਆ ਤੇ ਹਰਮੰਦਰ ਸਾਹਿਬ ਤੋਂ ਪਰਾਂ ਜਾੜਿਆ ਇਹ ਸਦਰ ਦੇ ਲਾਗੇ ਜੇ ਕੋ ਗੰਦ ਪਾਉਗੇ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਉਗੇ ਤੁਸੀਂ ਟਖਰਾਂ ਜੀ ਅੱਜ ਗੱਲ ਕਰਦਣ ਲੱਗਾ ਇਸ ਤੋਂ ਬਾਅਦ ਨਾ ਕੋਈ ਗੱਲ ਹੋਣੀ ਨਾ ਕੋਈ ਦਲੀਲ ਤੇ ਨਾ ਅਪੀਲ ਚਲਣੀ ਜੇ ਗੰਦ ਇੱਥੇ ਮਤਲਬ ਵੀ ਜਿਹੜੀ ਚੀਜ਼ ਦਾ ਤੁਹਾਡਾ ਪਿਆ ਫੋਟੋਆਂ ਇੰਨੀਆਂ ਗੰਦੀਆਂ ਅੱਜ ਤੋਂ ਬਾਅਦ ਤੁਸੀਂ ਪੰਜ ਜਣਿਆਂ ਨੂੰ ਤੁਹਾਨੂੰ ਪਹਿਲਾਂ ਨੋਟਿਸ ਦੇ ਤੁਹਾਡੇ ਨਾਲ ਦੇ ਜਿੰਨੇ ਬੰਦੇ ਉਹਨਾਂ ਨੂੰ ਨੋਟਿਸ ਕਰ ਦਿਓ ਏ ਹੁਣ ਤੁਹਾਨੂੰ ਸਿੰਘਾਂ ਨੇ ਬੇਨਤੀ ਕੀਤੀ ਅਜੇ ਤੋਂ ਬਾਅਦ ਬੇਨਤਾ ਕਰਾਂਗੇ ਅਸੀਂ ਤੁਹਾਨੂੰ ਤੁਸੀਂ ਕੈਮਰੇ ਲੈ ਕੇ ਆਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੇ ਬੁੱਤ ਤੋਂ ਲੈ ਕੇ ਜਲੀਆਂ ਵਾਲੇ ਬਾਗ ਤੋਂ ਲੈ ਕੇ ਸ੍ਰੀ ਹਰਮੰਦਰ ਸਾਹਿਬ ਦੇ ਦਾਇਰੇ ਤੱਕ ਤੁਹਾਡਾ ਕੋਈ ਗੰਦ ਨਹੀਂ ਪੈਣਾ ਚਾਹੀਦਾ ਬਾਹਰ ਜੋ ਕਰਨਾ ਗੰਦ ਉਥੇ ਗੰਦੇ ਪਹਾਵਾਂ ਦੇ ਢਾਬੇ ਲਾ ਕੇ ਜਾ ਕੇ ਪਾਓ ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਉਗਾ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਉਗੇ ਤੁਸੀਂ ਬਾਚਨਾ ਕਹਿਓ ਇਹ ਵੀ ਕਹਾਂ ਨਹੀਂ ਵੀ ਬਾਬੇ ਐ ਕਰਦੇ ਤੇ ਟਮਕਾਣਾ ਕਰਦੇ ਆ ਬਾਬਾ ਨੇ ਬੜਾ ਕੁਝ ਵੀ ਕਿਹਾ ਤੁਹਾਨੂੰ ਭਰਾ ਸਮਝ ਕੇ ਤੁਹਾਨੂੰ ਅੱਜ ਬੇਨਤੀ ਕੀਤੀ ਆ ਇਸ ਤੋਂ ਬਾਅਦ ਕੋਈ ਤੁਹਾਡੇ ਨਾਲ ਸਮਝੌਤਾ ਨਹੀਂ ਹੋਣਾ ਕੋਈ ਘੜ ਇਹ ਨਾਲ ਗੱਲਬਾਤ ਨਹੀਂ ਹੋਣੀ ਬਾਚਨਾ ਕਹਿਓ ਕਿ ਬਾਬਾ ਨੇ ਆ ਪੈਰਾ ਵਰਤਾਤਾ ਨਹੀਂ ਅਰੇ ਆਵੇ ਨਿਆਰੇ